ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੇਰੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਪੰਜਾਬ ਦੇ ਨਾਲ ਜੁੜੇ ਹੋਏ ਦੋ ਤਿੰਨ ਅਹਿਮ ਮੁੱਦਿਆਂ ਦੇ ਉੱਤੇ ਅਸੀਂ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਰੁਖ ਕਰਦੇ ਹਾਂ ਸੁਖਪਾਲ ਸਿੰਘ ਖਹਿਰਾ ਵਾਲੇ ਕੇਸ ਦੇ ਵਿੱਚ। ਹਾਲਾਂਕਿ ਐਨਡੀਪੀਐਸ ਦੇ ਕੇਸ 'ਚ ਜ਼ਮਾਨਤ ਮਿਲਦੀ ਹੈ, ਪਰ ਚਰਚਾ ਛਿੜ ਜਾਂਦੀ ਹੈ ਕਿ ਹਾਲੇ ਸੁਖਪਾਲ ਸਿੰਘ ਖਹਿਰਾ ਬਾਹਰ ਨਹੀਂ ਆ ਸਕਦੇ ਕਿਉਂਕਿ ਇੱਕ ਹੋਰ ਐਫ ਆਈ ਆਰ ਹੋ ਗਈ ਹੈ। ਇਸ ਦੀ ਵਜ੍ਹਾ ਕੀ ਹੈ? ਯਾਰ ਐਮਐਲਏ ਬਲਜਿੰਦਰ ਕੌਰ ਦਰਬਾਰ ਸਾਹਿਬ ਨਤਮਸਤਕ ਹੋਣ ਜਾਂਦੇ ਨੇ, ਪਰ ਅੰਦਰ ਆਪਣੇ ਨਾਲ ਗਨਮੈਨ ਲੈ ਜਾਂਦੇ ਨੇ। ਤਾਂ ਇਸ ਦੇ ਉੱਤੇ ਵੀ ਗੱਲ ਕਰਾਂਗੇ। ਤੇ ਹੋਰ ਇੱਕ ਪੰਜਾਬ ਦਾ ਅਹਿਮ ਵਿਸ਼ਾ ਹੈ। ਆ ਸਭ ਤੋਂ ਪਹਿਲਾਂ ਭੁੱਲਰ ਸਾਹਿਬ, ਸੁਖਪਾਲ ਸਿੰਘ ਖਹਿਰਾ ਵਾਲੇ ਮਾਮਲੇ ਦੇ ਵਿੱਚ ਤੁਸੀਂ ਕੀ ਸਮਝਦੇ ਹੋ? ਅੱਜ ਜੋ ਸਿਆਸਤ ਸਾਰਾ ਦਿਨ ਘੁੰਮਦੀ ਰਹੀ, ਕਾਂਗਰਸ ਪਾਰਟੀ ਦੇ ਆਗੂਆਂ ਨੇ, ਇੱਥੋਂ ਤੱਕ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਚੰਗੀ ਗੱਲ ਨਹੀਂ ਜਿਹੜੀ ਦੁਰਵਰਤੋਂ ਹੋ ਰਹੀ ਹੈ ਸੱਤਾ ਦੀ।
ਬਿਲਕੁਲ, ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਦੇਖੋ, ਇਸ ਤੋਂ ਕਲੀਅਰ ਹੋ ਚੁੱਕਾ ਹੈ ਕਿ ਪੰਜਾਬ ਸਰਕਾਰ, ਜਿਸ ਤੇ ਕਾਂਗਰਸ ਪਾਰਟੀ ਨੇ ਵੀ ਇਲਜ਼ਾਮ ਲਗਾਏ ਨੇ ਕਿ ਸੁਖਪਾਲ ਸਿੰਘ ਖਹਿਰਾ ਤੋਂ ਕੀ aam aadmi party ਡਰ ਰਹੀ ਹੈ, ਕੀ ਪੰਜਾਬ ਸਰਕਾਰ ਡਰ ਰਹੀ ਹੈ, ਕਿ ਸੁਖਪਾਲ ਸਿੰਘ ਖਹਿਰਾ aam aadmi party ਦੀ ਸਰਕਾਰ ਵਾਸਤੇ ਹਊਆ ਵਾ ਕਿ ਲਗਾਤਾਰ ਉਹਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ।
ਜੀ
ਹਾਈ ਕੋਰਟ ਨੇ ਜ਼ਮਾਨਤ ਦੇ ਦਿੱਤੀ ਹੈਗੀ ਆ ਔਰ ਉਸ ਤੋਂ ਬਾਅਦ ਉਹਨੂੰ ਫਿਰ ਜਿਹੜਾ ਰੱਖ ਦਿੱਤਾ ਗਿਆ ਤੇ ਪਰਚਾ ਦਰਜ ਕੀਤਾ ਗਿਆ। ਇਸ ਮਸਲੇ ਲੱਗਦਾ ਕਿ ਸੁਖਪਾਲ ਸਿੰਘ ਖਹਿਰਾ aam aadmi party ਵਾਸਤੇ ਜਾਂ ਪੰਜਾਬ ਸਰਕਾਰ ਵਾਸਤੇ ਇੱਕ ਵੱਡੀ ਚੁਣੌਤੀ, ਔਰ aam aadmi party ਸੁਖਪਾਲ ਸਿੰਘ ਖਹਿਰਾ ਦੇ ਨਾਲ ਕੋਈ ਨਿੱਜੀ ਅਵੈਰ ਰੱਖ ਰਹੀ ਹੈ, ਨਿੱਜੀ ਖਾਰ ਪਾਲ ਕੇ ਰੱਖੇ ਨੇ, ਨਿੱਜੀ ਨਫ਼ਰਤ ਕਰ ਰਹੇ ਹੈਗੇ ਨੇ ਤੇ ਨਿੱਜੀ ਕੋਈ ਭੈ ਵਾ ਸੁਖਪਾਲ ਸਿੰਘ ਖਹਿਰਾ ਤੋਂ।
ਹੂੰ
ਦੇਖੋ, ਕਾਨੂੰਨ ਤੋਂ ਵੱਡਾ ਪੰਜਾਬ ਸਰਕਾਰ ਹੈ ਨਹੀਂ ਆ, ਲੇਕਿਨ ਇਹ ਹਾਈ ਕੋਰਟ ਤੇ ਵੀ ਇੱਕ ਸਰਕਾਰ ਵੱਲੋਂ ਕਹਿ ਸਕਦੇ ਕਿੰਤੂ ਪਰੰਤੂ ਕਿ ਹਾਈ ਕੋਰਟ ਜ਼ਮਾਨਤ ਦੇ ਰਹੀ ਹੈ ਔਰ ਇੱਕ ਹੋਰ ਕੇਸ ਉੱਤੇ ਕਰ ਦਿੱਤਾ ਜਾਂਦਾ। ਇਸ ਦਾ ਮਤਲਬ ਆ ਕਿ ਕਾਂਗਰਸ ਪਾਰਟੀ ਨੂੰ ਚਾਹੀਦਾ ਕਿ ਕਾਂਗਰਸ ਪਾਰਟੀ ਦੀ ਕਮਜ਼ੋਰੀ ਆ ਕਿ ਤੁਸੀਂ ਸੁਖਪਾਲ ਸਿੰਘ ਖਹਿਰਾ ਨੂੰ ਇਕੱਲੇ ਹੀ ਛੱਡ ਦਿੱਤਾ ਹੈਗਾ। ਕਾਂਗਰਸ ਪਾਰਟੀ ਨੂੰ ਚਾਹੀਦਾ ਕਿ ਸੁਖਪਾਲ ਸਿੰਘ ਖਹਿਰਾ ਦੇ ਨਾਲ ਜੇ ਤੁਹਾਨੂੰ ਲੱਗਦਾ, ਜਿਵੇਂ ਚਰਨਜੀਤ ਸਿੰਘ ਚੰਨੀ ਬੋਲੇ ਨੇ ਕਿ ਉਹਦੇ ਨਾਲ ਧੱਕਾ ਹੋ ਗਿਆ, ਤੇ ਤੁਸੀਂ ਚੁੱਪ ਕਰਕੇ ਬੈਠੇ ਹੋ, ਤੁਸੀਂ ਹੱਥ ਤੇ ਹੱਥ ਧਰ ਕੇ ਬੈਠੇ ਹੋ।
ਜੀ ਹੂੰ ਹੂੰ
ਇਹਦਾ ਮਤਲਬ ਹੈ ਕਿ ਤੁਹਾਨੂੰ ਤੇ ਹੁਣ ਤੱਕ ਕੋਈ ਨਾ ਕੋਈ ਵੱਡਾ ਅੰਦੋਲਨ ਸ਼ੁਰੂ ਕਰਨਾ ਚਾਹੀਦਾ ਸੀ, ਜੇਲ੍ਹ ਭਰੋ ਅੰਦੋਲਨ ਸ਼ੁਰੂ ਕਰਨਾ ਚਾਹੀਦਾ ਕਾਂਗਰਸ ਪਾਰਟੀ ਨੂੰ ਕਿ ਸੁਖਪਾਲ ਸਿੰਘ ਖਹਿਰਾ ਤੋਂ ਅਗਰ ਉਹਦੇ ਨਾਲ ਸਰਕਾਰ ਤਾਂ ਕਾਂਗਰਸ ਪਾਰਟੀ ਮੰਨ ਰਹੀ ਹੈ ਧੱਕਾ ਹੋਇਆ, ਤੇ ਫਿਰ ਧੱਕੇ ਦੀ ਆਵਾਜ਼ ਕਾਂਗਰਸ ਪਾਰਟੀ ਨੂੰ ਇੱਕ ਸੁਰ ਹੋ ਕੇ ਦੇਣੀ ਚਾਹੀਦੀ ਹੈਗੀ ਆ ਕਿ ਸੁਖਪਾਲ ਸਿੰਘ
ਹੂੰ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ raja warring ਨੇ ਇੱਕ ਟਵੀਟ ਜ਼ਰੂਰ ਕੀਤਾ ਹੈ, ਕਹਿੰਦੇ ਕਿ ਉਹ ਦਿੱਲੀ ਗਏ ਹੋਏ ਆ, ਆਪਣੇ ਗੱਠਜੋੜ ਵਾਲੇ ਮਸਲਿਆਂ ਦੇ ਵਿੱਚ ਗੱਲਾਂ ਬਾਤਾਂ ਚੱਲਦੀਆਂ, ਉਸ ਪਾਸੇ ਬਿਜ਼ੀ ਨੇ ਪ੍ਰਤਾਪ ਸਿੰਘ ਬਾਜਵਾ ਵੀ, ਅਮਰਿੰਦਰ ਸਿੰਘ raja warring, ਪਰ ਉਹਨਾਂ ਨੇ ਕਿਹਾ ਕਿ ਪੋਲੀਟੀਕਲ ਵੈਂਡੇਟਾ ਹੈ ਅਮਰਿੰਦਰ ਸਿੰਘ raja warring ਵੜਿੰਗ ਕਹਿੰਦੇ।
ਤੇ ਕੀ ਰਾਜਾ ਅਮਰਿੰਦਰ ਸਿੰਘ ਵੜਿੰਗ ਦੇ ਟਵੀਟ ਦੇ ਨਾਲ ਕਾਂਗਰਸ ਪਾਰਟੀ ਵੀਹ ਸੌ ਚੌਵੀ ਚੋਣਾਂ ਜਿੱਤ ਜੂਗੀ? ਕੀ ਇਹਨਾਂ ਲੱਗਦਾ ਕਿ ਅਸੀਂ ਇੱਕ ਟਵੀਟ ਕਰਾਂਗੇ ਤੇ ਫਿਰ ਰੈਲੀਆਂ ਕਰਨ ਦੀ ਕੀ ਲੋੜ ਹੈ, ਫਿਰ ਲੋਕਾਂ ਨੂੰ ਲਾਮਬੰਦ ਕਰਨ ਦੀ ਕੀ ਲੋੜ ਹੈ?
ਹੂੰ
ਫਿਰ ਤਾਂ ਠੀਕ ਹੈ ਟਵੀਟ ਕਰਦੇ ਕਰਨ ਇਹਨਾਂ ਦੇ ਕੈਂਡੀਡੇਟ, ਇਹਨਾਂ ਦੇ ਉਮੀਦਵਾਰ, ਇਹਨਾਂ ਦੇ ਪਾਰਟੀ ਪ੍ਰੈਜ਼ੀਡੈਂਟ, ਇਹਨਾਂ ਦੇ ਐਲਓਪੀ, ਇਹਨਾਂ ਦੇ ਸਾਬਕਾ ਮੰਤਰੀ, ਇਹਨਾਂ ਦੇ ਮੰਤਰੀ, ਤੇ ਪੰਜਾਬ ਦੀ ਜਨਤਾ ਕਹੂਗੀ ਕਾਂਗਰਸ ਪਾਰਟੀ ਬਹੁਤ ਵਧੀਆ ਕੰਮ ਕਰ ਰਹੀ ਹੈ।
ਜੀ
ਇਹਦਾ ਮਤਲਬ ਹੈ ਜੇ ਅੱਜ ਸੁਖਪਾਲ ਸਿੰਘ ਖਹਿਰਾ ਨੂੰ ਇਕੱਲੇ ਛੱਡ ਰਹੇ ਹੋ ਤੇ ਵਾਰੀ ਤੁਹਾਡੀ ਵੀ ਹੈਗੀ ਹੈ।
ਇਸ ਕਰਕੇ ਇਹ ਇਹ ਇੱਕ ਗੱਲ ਸਪਸ਼ਟ ਹੋ ਚੁੱਕੀ ਆ ਕਿ aam aadmi party ਕਿਤੇ ਨਾ ਕਿਤੇ ਨਿੱਜੀ ਖਾਰ ਪਾਲ ਕੇ ਬੈਠੇ ਨੇ, ਨਿੱਜੀ ਕੋਈ ਉਹਨਾਂ ਨੂੰ ਸੁਖਪਾਲ ਖਹਿਰਾ ਤੋਂ ਨਫ਼ਰਤ ਆ, ਭੈ ਆ, ਡਰ ਆ ਕਿ ਆਖਰ ਸੁਖਪਾਲ ਸਿੰਘ ਖਹਿਰਾ ਤੇ ਜਿਹੜਾ ਪਰਚਾ ਇੱਕ ਹੋਰ ਰਾਤੋਂ ਰਾਤ ਦਰਜ ਕਰ ਦਿੱਤਾ ਗਿਆ, ਭੁਲੱਥ ਦੇ ਵਿੱਚ ਹੁਣ ਉਹਨੂੰ ਜ਼ਮਾਨਤ ਮਿਲੀ ਸੀ ਤੇ ਕਪੂਰਥਲਾ ਜੇਲ੍ਹ ਦੇ ਵਿੱਚ ਰਹਿਤਾ।
ਹੂੰ
ਇਹਦਾ ਮਤਲਬ ਕਿ ਕਾਂਗਰਸ ਪਾਰਟੀ ਕੀ ਸਰਕਾਰ ਦੇ ਨਾਲ ਮਿਲੀ ਹੋਈ ਹੈ ਕਿ ਸੁਖਪਾਲ ਸਿੰਘ ਖਹਿਰਾ ਦੇ ਮਸਲੇ ਦੇ ਵਿੱਚ ਚੁੱਪ ਆ।
ਹੂੰ
ਤੁਸੀਂ ਦੇਖੋ ਨਾ ਕਿ ਜਿਵੇਂ ਭਾਰਤ ਭੂਸ਼ਣ ਆਸ਼ੂ ਇੱਕ ਭ੍ਰਿਸ਼ਟਾਚਾਰ ਦੇ ਕੇਸ ਦੇ ਵਿੱਚ ਕਾਂਗਰਸ ਪਾਰਟੀ ਧਰਨਾ ਲਾਉਂਦੇ ਰਹੇ ਨੇ ਤੇ ਸੁਖਪਾਲ ਸਿੰਘ ਖਹਿਰਾ ਦੇ ਨਾਲ ਸੁਖਪਾਲ ਸਿੰਘ ਖਹਿਰਾ ਦਾ ਟੱਬਰ ਕਹਿ ਰਿਹਾ ਕਿ ਸਾਡੇ ਨਾਲ ਧੱਕਾ ਹੋ ਰਿਹਾ, ਤੇ ਉਸ ਧੱਕੇ ਨੂੰ ਲੈ ਕੇ ਕਾਂਗਰਸ ਪਾਰਟੀ ਰਜਾਈਆਂ 'ਚ ਬੈਠੀ ਹੈ, ਟਵੀਟ ਕਰ ਰਹੀ ਹੈਗੀ ਹੈ ਤੇ ਮਨਾ ਰਹੀ ਹੈਗੀ ਹੈ।
ਹੂੰ ਹੂੰ ਹੂੰ
ਕਿਤੇ ਨਾ ਕਿਤੇ ਲੱਗਦਾ ਕਿ ਸੁਖਪਾਲ ਸਿੰਘ ਖਹਿਰਾ ਨੂੰ ਇਕੱਲੇ ਛੱਡੇ ਜਾ ਰਹੇ, ਜਾਂ ਹੋ ਸਕਦਾ ਕਿ ਸੁਖਪਾਲ ਸਿੰਘ ਖਹਿਰਾ ਦੇ ਮਸਲੇ ਦੇ ਵਿੱਚ ਕਾਂਗਰਸ ਪਾਰਟੀ ਤੇ aam aadmi party ਇੱਕ ਸੌ ਇੱਕ ਸੌ ਇੱਕ ਮੁੱਠ ਹੋਈਆਂ ਪਈਆਂ ਨੇ, ਪਰ ਇਸੇ ਕਰਕੇ ਕਾਂਗਰਸ ਪਾਰਟੀ ਦਾ ਨੁਕਸਾਨ ਹੋਇਆ ਨਾ ਵੀ ਜੇ ਅੱਜ ਸੁਖਪਾਲ ਸਿੰਘ ਖਹਿਰਾ ਨੂੰ ਦਬਾਇਆ ਜਾ ਰਿਹਾ ਜਾਂ ਉਹਨੂੰ ਚੁੱਪ ਕਰਾਇਆ ਜਾ ਰਿਹਾ ਤੇ ਵਾਰੀ ਕੱਲ ਨੂੰ ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਆ ਸਕਦੀ, ਪ੍ਰਤਾਪ ਸਿੰਘ ਬਾਜਵਾ ਦੀ ਆ ਸਕਦੀ, ਹੋਰਾਂ ਦੀ ਵੀ ਆ ਸਕਦੀ ਹੈ।
ਹੂੰ ਹੂੰ
ਇਸ ਕਰਕੇ ਕਾਂਗਰਸ ਪਾਰਟੀ ਨੂੰ ਚਾਹੀਦਾ ਕਿ ਸੁਖਪਾਲ ਸਿੰਘ ਖਹਿਰਾ ਦੇ ਨਾਲ ਖੜੇ ਹੋਣਾ ਚਾਹੀਦਾ ਔਰ ਪੰਜਾਬ ਸਰਕਾਰ ਨੂੰ ਚਾਹੀਦਾ ਕਿ ਅਗਰ ਤੁਸੀਂ ਵਾਕਈ ਇੱਕ ਚੰਗੀ ਸਿਆਸਤ ਕਰਨਾ ਚਾਹੁੰਦੇ ਹੋ, ਲੋਕ ਮੁੱਦਿਆਂ ਤੇ ਗੱਲ ਕਰਨੀ ਚਾਹੁੰਦੇ ਹੋ, ਤੇ ਫਿਰ ਲੋਕ ਮੁੱਦਿਆਂ ਦਾ ਜਵਾਬ ਲੋਕ ਮੁੱਦਿਆਂ ਦੇ ਰਾਹੀਂ ਦਿੱਤਾ ਜਾਂਦਾ ਹੈਗਾ।
ਜੀ
ਇਹ ਨਹੀਂ ਹੈ ਕਿ ਤੁਸੀਂ ਲੀਡਰਾਂ ਦੇ ਉੱਪਰ ਪਰਚੇ ਦਰਜ ਕਰੋ।
ਜੀ
ਇਹ ਜਿਹੜੀ ਖਾਰ ਪਾਲ ਕੇ ਰੱਖੀ ਜਾਂ ਜਿਹੜੀ ਨਫ਼ਰਤ ਦੀ ਪੰਜਾਬ ਦੀ ਜਿਹੜੀ ਸਿਆਸਤ ਸੀ, ਇਹ ਕੈਪਟਨ ਅਮਰਿੰਦਰ ਸਿੰਘ ਵੇਲੇ ਸ਼ੁਰੂ ਹੋਈ ਸੀ। ਫਿਰ ਜਿਸ ਹੱਥਾਂ ਦੇ ਨਾਲ ਕੈਪਟਨ ਅਮਰਿੰਦਰ ਸਿੰਘ ਨੇ ਗੰਢਾਂ ਦਿੱਤੀਆਂ ਸੀ, ਫਿਰ ਬਾਅਦ ਚ ਕੈਪਟਨ ਅਮਰਿੰਦਰ ਸਿੰਘ ਨੂੰ ਮੂੰਹ ਦੇ ਨਾਲ ਖੋਲ੍ਹਣੀਆਂ ਪਈਆਂ। ਤੇ ਅੱਜ ਜੇ aam aadmi party ਗੰਢਾਂ ਦੇ ਰਹੀ ਆ ਤੇ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਮੂੰਹ ਦੇ ਨਾਲ ਖੋਲ੍ਹਣੀਆਂ ਪੈ ਪੈ ਸਕਦੀਆਂ।
ਹੂੰ
ਦੇਖੋ, ਇੱਕ ਡੈਮੋਕ੍ਰੇਸੀ ਦੇਸ਼ ਦੇ ਵਿੱਚ, ਪ੍ਰਦੇਸ਼ ਦੇ ਵਿੱਚ ਅਗਰ ਵਿਰੋਧੀਆਂ ਦੀ ਏਦਾਂ ਜ਼ਬਾਨ ਦਬਾਉਣ ਲੱਗੇ ਕਿ ਇੱਕ ਪਰਚੇ ਚੋਂ ਨਿਕਲਦਾ ਦੂਜਾ ਪਰਚਾ ਪਾ ਦਿਓ, ਇੱਕ ਜ਼ਮਾਨਤ ਤੋਂ ਮਿਲਦੀ ਦੂਜੇ ਤੇ ਉਹਨੂੰ ਕੇਸ ਦਰਜ ਕਰ ਦਿਓ, ਇਹ ਇਹ ਸਿਆਸਤ ਨਹੀਂ ਹੁੰਦੀ ਹੈ। ਲੋਕਤੰਤਰ ਦੇ ਵਿੱਚ ਅਜਿਹਾ ਨਹੀਂ ਕਿ ਵਿਰੋਧੀਆਂ ਦੀ ਆਵਾਜ਼ ਬੁਲੰਦ ਕੀਤੀ। ਵਿਰੋਧੀ ਕੀ ਕਹਿੰਦੇ ਨੇ ਉਹਦਾ ਹਿੰਮਤ ਦੇ ਨਾਲ ਜਵਾਬ ਦੇਣਾ ਚਾਹੀਦਾ, ਉਹ ਸਬੂਤਾਂ ਦੇ ਨਾਲ ਜਵਾਬ ਦੇਣਾ ਚਾਹੀਦਾ, ਪ੍ਰੂਫਾਂ ਦੇ ਨਾਲ ਦੇਣਾ ਚਾਹੀਦਾ। ਔਰ ਸਰਕਾਰ ਤੇ ਅਜਿਹੀਆਂ ਟਿੱਪਣੀਆਂ ਹੁੰਦੀਆਂ ਹੀ ਰਹਿੰਦੀਆਂ ਹੈਗੀਆਂ ਨੇ, ਪਰ ਜੇ ਐਵੇਂ ਜੇ ਅਗਰ ਵਿਰੋਧੀਆਂ ਦੀ ਆਵਾਜ਼ ਦੱਬਦੇ ਰਹੋਗੇ, ਉਹ ਲੋਕਤੰਤਰ ਖਤਰੇ ਦੇ ਵਿੱਚ, ਤੇ ਫਿਰ ਕੋਈ ਵੀ ਪਾਰਟੀ ਜਿਹੜੀ ਸੱਤਾ ਦੇ ਵਿੱਚ ਹੁੰਦੀ ਆ ਉਹ ਇਹ ਨਹੀਂ ਕਹਿੰਦੀ ਫੱਬਦੀ ਹੈਗੀ ਕਿ ਅਸੀਂ ਲੋਕਤੰਤਰ ਦੇ ਮੰਦਰ ਦੇ ਵਿੱਚ ਲੋਕਤੰਤਰ ਨੂੰ ਕਾਇਮ ਰੱਖਣ ਵਾਸਤੇ ਬੜਾ ਵਧੀਆ ਕੰਮ ਕਰ ਰਹੇ ਹਾਂ।
ਹੂੰ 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 ਜੀ। ਇਸ ਮਸਲੇ ਦੇ ਨਾਲ ਇੱਕ ਜਿਹੜੀ ਇੱਕ ਗੱਲ ਇਹ ਵੀ ਚਰਚਾ ਚੱਲ ਰਹੀ ਹੈ ਕਿ ਇੱਕ ਪਾਸੇ ਤਾਂ ਤੁਸੀਂ ਇੱਥੇ ਕੋਈ ਨਾ ਕੋਈ ਪਰਚੇ ਦੀ ਰਾਜਨੀਤੀ ਹੋ ਰਹੀ ਹੈ, ਦੂਜੇ ਪਾਸੇ ਅਰਵਿੰਦ ਕੇਜਰੀਵਾਲ ਵਾਰ-ਵਾਰ ਸੰਬੋਧਨ ਹੋ ਕੇ ਕਹਿ ਦਿੰਦੇ ਆ ਜੀ ਲੋਕਤੰਤਰ ਦਾ ਘਾਣ ਹੋ ਰਿਹਾ ਜੀ, ਦੁਰਵਰਤੋਂ ਹੋ ਰਹੀ ਹੈ ਈਡੀ ਸੀਬੀਆਈ ਦੀ, ਮੈਨੂੰ ਪਹਿਲਾਂ ਕਿਉਂ ਨਹੀਂ ਸੱਦ ਲਿਆ ਗਿਆ, ਮੇਰੇ ਐਵੀਡੈਂਸ ਵੀ ਨਹੀਂ ਸੀ, ਫਿਰ ਵੀ ਸਾਨੂੰ ਜਿਹੜਾ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਭਾਜਪਾ ਵੱਲੋਂ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਅਗਰ ਅਰਵਿੰਦ ਕੇਜਰੀਵਾਲ ਵਾਲਾ ਮਸਲਾ ਹੈ, ਦੇਖੋ ਉਹ ਭ੍ਰਿਸ਼ਟਾਚਾਰ ਦੇ ਮਸਲੇ ਦੇ ਵਿੱਚ ਉਹਨੂੰ ਈਡੀ ਵਾਰ-ਵਾਰ ਤਲਬ ਕਰੀ, ਕਿਉਂਕਿ ਜਿਹੜੀ ਦਿੱਲੀ ਦੀ ਜਿਹੜੀ ਸ਼ਰਾਬ ਪਾਲਿਸੀ ਉਹਦੇ ਚ ਸੁਪਰੀਮ ਕੋਰਟ ਨੇ ਮੰਨਿਆ ਕਿ ਤਿੰਨ ਸੌ ਅਠੱਤੀ ਕਰੋੜ ਰੁਪਏ ਦਾ ਲੈਣ ਦੇਣ ਹੋਇਆ, ਉਹਦੇ ਚ ਸ਼ਮੂਲੀਅਤ ਪਾਈ ਜਾਂਦੀ ਹੈ। ਸੰਜੇ ਸਿੰਘ ਵਾਲੇ ਮਸਲੇ 'ਚ ਵੀ ਕੋਰਟ ਨੇ ਕਹਿ ਦਿੱਤਾ ਹੈਗਾ ਕਿ ਉਹਦੇ 'ਚ ਅਜਿਹੇ ਭ੍ਰਿਸ਼ਟਾਚਾਰ ਦੀ ਬੋ ਆ ਰਹੀ ਹੈ।
ਜੀ
ਤੇ ਤੁਸੀਂ ਸੁਖਪਾਲ ਸਿੰਘ ਖਹਿਰੇ ਨੂੰ ਮਿਲਾ ਕੇ ਅਰਵਿੰਦ ਕੇਜਰੀਵਾਲ ਦੇ ਨਹੀਂ ਨਹੀਂ ਦੇਖ ਸਕਦੇ।
ਜੀ
ਅਰਵਿੰਦ ਕੇਜਰੀਵਾਲ ਦੀ ਅਗਵਾਈ ਦੇ ਵਿੱਚ ਸ਼ਰਾਬ ਪਾਲਿਸੀ ਬਣੀ ਆ, ਉਹ ਉਹ ਦਿੱਲੀ ਦੇ ਚੀਫ ਮਿਨਿਸਟਰ ਸੀ, ਇਸ ਕਰਕੇ ਉਹਨਾਂ ਨੂੰ ਈਡੀ ਦੇ ਸੰਮਣਾਂ ਦੀ ਤਮੀਲ ਕਰਨੀ ਚਾਹੀਦੀ ਆ, ਪੇਸ਼ ਹੋਣਾ ਚਾਹੀਦਾ ਹੈਗਾ। ਅਗਰ ਤੁਸੀਂ ਆਪਣਾ ਉਹ ਦੋ ਹਜ਼ਾਰ ਬਾਰਾਂ ਵਾਲਾ ਫਿਰ ਉਹ ਟਵੀਟ ਡਿਲੀਟ ਕਰ ਦਿਓ ਤੇ ਚੰਗੇ ਰਹੋਗੇ, ਲੋਕੀ ਤੁਹਾਨੂੰ ਯਾਦ ਕਰਵਾ ਰਹੇ ਨੇ। ਇਹ ਨਹੀਂ ਹੋ ਸਕਦਾ ਕਿ ਤੁਸੀਂ ਜਿਹੜੀਆਂ ਪਹਿਲਾਂ ਤੁਸੀਂ ਬੱਬਰ ਸ਼ੇਰ ਬਣ ਜਾਂਦੇ ਹੋ, ਜਦੋਂ ਤੁਹਾਡੇ ਤੇ ਵਾਰੀ ਆਉਂਦੀ ਆ ਤੇ ਫਿਰ ਤੁਸੀਂ ਕਹਿੰਦੇ ਕਿ ਨਹੀਂ ਇਹ ਮੈਨੂੰ ਮੈਨੂੰ ਰੋਕਿਆ ਜਾ ਰਿਹਾ।
ਹੂੰ
ਇਵੇਂ ਤੇ ਦੇਸ਼ ਦੇ ਵਿੱਚ ਕੋਈ ਨਾ ਕੋਈ ਚੋਣਾਂ ਹੁੰਦੀਆਂ ਰਹਿਣਗੀਆਂ। ਪਹਿਲਾਂ ਤੁਸੀਂ ਕਹਿਤਾ ਕਿ ਮੈਨੂੰ ਰੋਕਣ ਵਾਸਤੇ ਪੰਜ ਵਿਧਾਨ ਸਭਾ ਚੋਣਾਂ ਦੇ ਮੇਰੇ ਈਡੀ ਦੇ ਸਮੇਂ, ਹੁਣ ਤੁਸੀਂ ਕਹਿਤਾ ਲੋਕ ਸਭਾ, ਲੋਕ ਸਭਾ ਤੋਂ ਬਾਅਦ ਤੁਸੀਂ ਕਹਿ ਦਿਓ ਕਿ ਦਿੱਲੀ ਵਿਧਾਨ ਸਭਾ ਵਾਸਤੇ ਰੋਕਤਾ ਜੀ, ਫਿਰ ਸਰਪੰਚਾਂ ਦੀਆਂ ਵੋਟਾਂ ਆ ਜਾਣਗੀਆਂ ਪੰਜਾਬ ਦੇ ਵਿੱਚ ਜੀ, ਮੈਨੂੰ ਉਹਨੂੰ ਰੋਕ ਤੇ ਕੀਤਾ।
ਹੂੰ
ਕਾਨੂੰਨ ਦੀ ਪਾਲਣਾ ਕਰਨੀ ਚਾਹੀਦੀ ਹੈ, ਚਾਹੇ ਕੋਈ ਪੰਚ ਹੈ, ਚਾਹੇ ਸਰਪੰਚ ਹੈ, ਚਾਹੇ ਮੁੱਖ ਮੰਤਰੀ ਹੈ।
ਜੀ
ਲੇਕਿਨ ਇੱਕ ਪਾਸੇ ਤੁਸੀਂ ਕਹਿੰਦੇ ਕਿ ਸੈਂਟਰ ਸਾਡੇ ਨਾਲ ਧੱਕਾ ਕਰ ਰਿਹਾ, ਫਿਰ ਸੁਖਪਾਲ ਸਿੰਘ ਖਹਿਰਾ ਦੇ ਨਾਲ ਪੰਜਾਬ ਸਰਕਾਰ ਕੀ ਕਰ ਰਹੀ ਹੈਗੀ ਨਾ? ਪੰਜਾਬ ਸਰਕਾਰ ਮੀਨ ਕਿ ਅਰਵਿੰਦ ਕੇਜਰੀਵਾਲ ਦੇ ਕਹਿਣ ਤੇ ਚੱਲ ਰਹੀ ਹੈਗੀ ਆ।
ਹੂੰ
ਇਸ ਕਰਕੇ ਜਿਹੜੀਆਂ ਚੀਜ਼ਾਂ ਜਿਹੜੇ ਵਿਰੋਧੀ ਕਹਿ ਰਹੇ ਨੇ ਕਿ ਪੰਜਾਬ ਸਰਕਾਰ ਦਿੱਲੀੋਂ ਚੱਲਦੀ ਹੈ, ਉਹ ਜਿਹੜਾ ਇੱਕ ਹੈ ਨਾ ਜਿਹੜਾ ਮਾਹੌਲ ਘੜਿਆ ਗਿਆ, ਨਰੇਟਿਵ ਘੜਿਆ ਗਿਆ, ਉਹਦਾ ਜਵਾਬ ਵੀ ਪੰਜਾਬ ਸਰਕਾਰ ਨੂੰ ਦੇਣਾ ਚਾਹੀਦਾ।
ਹੂੰ
ਲੇਕਿਨ ਆਹ ਜਿਹੜਾ ਮਸਲਾ ਨਾ ਕਿ ਈਡੀ ਵਾਲਾ ਇੱਕ ਭ੍ਰਿਸ਼ਟਾਚਾਰ ਵਾਲਾ ਮਸਲਾ ਹੈਗਾ। ਹੁਣ ਹਾਈ ਕੋਰਟ ਨੇ ਅਗਰ ਸੁਖਪਾਲ ਸਿੰਘ ਖਹਿਰਾ ਨੂੰ ਜ਼ਮਾਨਤ ਦਿੱਤੀ ਹੈ, ਫੈਸਲਾ ਰਿਜ਼ਰਵ ਰੱਖਿਆ, ਕਿੰਨੇ ਦਿਨ ਉਹ ਰਿਜ਼ਰਵ ਰਹੇ ਹੈਗੇ ਨੇ, ਹਾਲਾਂਕਿ ਉਹ ਜਿਹੜੇ ਇੰਨੇ ਦਿਨ ਉਹਨਾਂ ਨੇ ਫਾਲਤੂ ਜੇਲ੍ਹ ਦੇ ਵਿੱਚ ਕੱਟੇ ਨੇ, ਉਹਦੀ ਜਵਾਬਦੇਹੀ ਕੌਣ, ਉਹਦੀ ਭਰਪਾਈ ਕੌਣ ਕਰੂਗਾ ਕਿ ਜੇ ਜ਼ਮਾਨਤ ਹੀ ਦੇਣੀ ਸੀ।
ਜੀ
ਇਹ ਹਾਈ ਕੋਰਟ ਨੂੰ ਵੀ ਦੇਖਣਾ ਚਾਹੀਦਾ। ਹਾਲਾਂਕਿ ਸੁਪਰੀਮ ਕੋਰਟ ਨੇ ਇੱਕ ਇੱਕ ਕੇਸ ਦੇ ਵਿੱਚ ਕਿਹਾ ਸੀ ਕਿ ਤੁਸੀਂ ਇੰਨੇ ਚਿਰ ਫੈਸਲੇ ਰਿਜ਼ਰਵ ਨਹੀਂ ਰੱਖ ਸਕਦੇ। ਹੁਣ ਸਵਾਲ ਦੂਜਾ ਆ ਗਿਆ ਕਿ ਸੁਖਪਾਲ ਸਿੰਘ ਖਹਿਰਾ ਦੇ ਨਾਲ ਜਿਹੜਾ ਹੋ ਰਿਹਾ ਇਹ ਕਲੀਅਰ ਕੱਟ ਹੋ ਗਿਆ ਕਿ ਇਹ ਪੰਜਾਬ ਦੇ ਵਿੱਚ ਬਦਲਾਅ ਵਾਲੀ ਸਰਕਾਰ ਹੀ ਜਾਂ ਬਦਲਾ ਜਿਵੇਂ ਕਾਂਗਰਸ ਪਾਰਟੀ ਜਾਂ ਹੋਰ ਕਹਿ ਰਹੇ ਨੇ।
ਜੀ
ਇਸ ਕਰਕੇ ਇਹ ਨਹੀਂ ਹੈ ਕਿ ਸਾਡੀ ਸਰਕਾਰ ਲੋਕਾਂ ਦੇ ਧੱਕੇ ਕਰੀ ਜਾਵੇ ਤੇ ਜੇ ਤੁਹਾਡੇ ਖਿਲਾਫ ਕੋਈ ਭ੍ਰਿਸ਼ਟਾਚਾਰ ਦੀ ਕੋਈ ਕਾਰਵਾਈ ਹੋ ਰਹੀ ਹੈ ਤੇ ਤੁਸੀਂ ਕਹਿ ਰਹੇ ਕਿ ਮੈਂ ਇਮਾਨਦਾਰ ਆ, ਮੈਨੂੰ ਜੇਲ੍ਹ 'ਚ ਡੱਕਣ ਦੀ ਤਿਆਰੀ, ਮੈਨੂੰ ਫੜਨ ਦੀ ਤਿਆਰੀ, ਮੈਨੂੰ ਗ੍ਰਿਫਤਾਰ ਕਰ ਸਕਦੇ, ਮੈਨੂੰ ਚੋਣ ਪ੍ਰਚਾਰ ਤੋਂ ਰੋਕਿਆ ਜਾ ਸਕਦਾ।
ਜੀ
ਆਪਾਂ ਨਹੀਂ ਨਾ ਸੁਪਨੇ ਲੈ ਸਕਦੇ ਹੈਗੇ ਕਿ ਮੇਰੇ ਨਾਲ ਆਹ ਕੁਛ ਹੋ ਸਕਦਾ, ਮੇਰੇ ਨਾਲ ਆਹ ਕੁਝ ਹੋ ਸਕਦਾ, ਮੈਨੂੰ ਫੜ ਸਕਦੇ ਹੈਗੇ ਨੇ ਨਾ।
ਹਾਂਜੀ, ਅਗਲਾ ਮਸਲਾ ਇਹ ਹੈ ਜੀ ਪੰਜਾਬ ਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਬੋਲੇ ਨੇ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਵਾਲੇ ਪ੍ਰਸੰਗ 'ਚ ਵੀ, ਕਿਉਂਕਿ ਪੰਜਾਬ ਬਚਾਓ ਯਾਤਰਾ ਦੀ ਸ਼ੁਰੂਆਤ ਹੋ ਰਹੀ ਹੈ, ਪਰ ਮੁੱਖ ਮੰਤਰੀ ਭਗਵੰਤ ਮਾਨ ਤਾਂ ਕੁਝ ਹੋਰ ਕਹਿੰਦੇ ਕਿ ਪੰਜਾਬ ਤੋਂ ਅਕਾਲੀ ਦਲ ਨੂੰ ਕਿਵੇਂ ਬਚਾਉਣਾ, ਯਾਤਰਾ ਦਾ ਨਾਂ ਤਾਂ ਇਹ ਹੋਣਾ ਚਾਹੀਦਾ।
ਦੇਖੋ ਸੰਦੀਪ, ਸ਼੍ਰੋਮਣੀ ਅਕਾਲੀ ਦਲ ਨੂੰ ਲੱਗਦਾ ਹੈਗਾ ਕਿ ਸਾਡੇ ਨਾਲ ਪੰਜਾਬ ਦੀ ਜਨਤਾ ਖਫਾ ਜਾਂ ਸਾਡੇ ਨਾਲ ਸਿੱਖ ਵੋਟ ਖਫਾ ਜਾਂ ਸਾਡੇ ਨਾਲ ਪੰਜਾਬ ਦੇ ਲੋਕ ਖਫਾ ਰੱਖ ਰਹੇ ਨੇ। ਉਹ ਖਫਾ ਕੀ ਹੈ, ਕਿਸ ਵਜ੍ਹਾ ਗੱਲ ਹੈ ਕਿ ਅੱਜ ਵੀ ਅਸੀਂ ਸੱਤਾ ਤੋਂ ਸਾਨੂੰ ਕਰੀਬ ਸੱਤ ਸਾਲ ਹੋ ਚੁੱਕੇ ਅਸੀਂ ਬਾਹਰ ਆ, ਲੇਕਿਨ ਲੋਕਾਂ ਦਾ ਗੁੱਸਾ ਕਿਉਂ ਨਹੀਂ ਉਤਰਿਆ? ਤੇ ਲੋਕਾਂ ਨੂੰ ਲਾਮਬੰਦ ਕਰਨ ਵਾਸਤੇ, ਲੋਕਾਂ ਦੇ ਨਾਲ ਕਨੈਕਟੀਵਿਟੀ ਵਧਾਉਣ ਵਾਸਤੇ ਅਜਿਹੀਆਂ ਯਾਤਰਾਵਾਂ ਦਾ ਸਿਆਸੀ ਪਾਰਟੀਆਂ ਕਰਦੀਆਂ ਰਹਿੰਦੀਆਂ ਨੇ। ਕਾਂਗਰਸ ਪਾਰਟੀ ਨੇ ਭਾਰਤ ਜੋੜੋ ਯਾਤਰਾ ਸ਼ੁਰੂ ਕੀਤੀ, ਰਾਹੁਲ ਗਾਂਧੀ ਨੇ ਉਹਨਾਂ ਨੇ ਦੁਬਾਰਾ ਸ਼ੁਰੂ ਕੀਤੀ, ਤੇ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਲੱਗਦਾ ਕਿ ਜੇ ਅਸੀਂ ਪੋਲੀਟੀਕਲ ਤੌਰ ਤੇ ਆਪ ਨੂੰ ਆਪਣੇ ਆਪ ਨੂੰ ਜੀਵਤ ਰੱਖਣਾ ਤੇ ਸਾਨੂੰ ਇਹੋ ਜਿਹੀ ਯਾਤਰਾ ਕਰਨੀ ਚਾਹੀਦੀ। ਉਹਨਾਂ ਨੇ ਨਾਮ ਦੇ ਦਿੱਤਾ ਪੰਜਾਬ ਬਚਾਓ ਯਾਤਰਾ, ਕਿਉਂਕਿ ਕੋਈ ਨਾ ਕੋਈ ਜਦੋਂ ਤੁਸੀਂ ਯਾਤਰਾ ਸ਼ੁਰੂ ਕਰਦੇ ਕੋਈ ਨਾ ਕੋਈ ਨਾਮ ਦੇਣਾ, ਤੇ ਉਹਨਾਂ ਨੂੰ ਲੱਗਦਾ ਹੋਊਗਾ ਕਿ ਪੰਜਾਬ ਬਚਾਓ ਯਾਤਰਾ ਜ਼ਰੂਰੀ ਹੈ ਕਿ ਕਿਵੇਂ ਜਿਵੇਂ ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਪਾਰਟੀ ਜਾਂ ਤਮਾਮ ਸੂਬੇ ਦੀਆਂ ਪਾਰਟੀਆਂ ਕਹਿੰਦੀਆਂ ਕਿ ਪੰਜਾਬ ਨੂੰ ਬਚਾਉਣ ਦੀ ਲੋੜ ਹੈ ਕਿਉਂਕਿ ਪੰਜਾਬ ਨੂੰ ਦਿੱਲੀ ਤੋਂ ਚਲਾਇਆ ਜਾ ਰਿਹਾ ਹੈਗਾ।
ਹੂੰ
ਹੁਣ ਸਵਾਲ ਇਸ ਮਸਲੇ ਦੇ ਵਿੱਚ ਹੈ ਕਿ ਕਾਨੂੰਨ ਵਿਵਸਥਾ ਨੂੰ ਲੈ ਕੇ ਜਾਂ ਹੋਰ ਇਕਨੋਮਿਕਲੀ ਸਥਿਤੀ ਨੂੰ ਲੈ ਕੇ ਕਿ ਪੰਜਾਬ ਤੇ ਕਰਜ਼ਾ ਚੜ੍ਹਦਾ ਜਾ ਰਿਹਾ, ਉਹ ਸਾਰੇ ਪਹਿਲੂਆਂ ਨੂੰ ਧਿਆਨ ਵਿੱਚ ਰੱਖਦੇ ਸ਼੍ਰੋਮਣੀ ਅਕਾਲੀ ਦਲ ਨੂੰ ਲੱਗਦਾ ਹੋਊਗਾ ਕਿ ਅਸੀਂ ਜੇ ਲੋਕਾਂ ਦੇ ਸਾਹਮਣੇ ਫੇਸ ਟੂ ਫੇਸ ਹੋਣਾ, ਲੋਕਾਂ ਦੇ ਵਿੱਚ ਵਿਚਰਾਂਗੇ, ਕਿਉਂਕਿ ਸਿਆਸਤ ਲੋਕਾਂ ਦੇ ਨਾਲ ਵਿਚਰਨ ਦੇ ਨਾਲ ਹੁੰਦੀ ਹੈ, ਲੋਕਾਂ ਦੇ ਦੁੱਖ ਸੁੱਖ ਦੇ ਭਾਈਵਾਲ ਬਣਨ ਵਾਸਤੇ, ਨਾਲ ਇੱਕ ਸੰਪਰਕ ਬਣਾਉਣ ਵਾਸਤੇ, ਰਾਬਤਾ ਬਣਾਉਣ ਵਾਸਤੇ ਸਿਆਸਤ ਇਹਨੂੰ ਕਹਿੰਦੇ। ਇਹ ਤੇ ਨਹੀਂ ਹੁੰਦਾ ਕਿ ਤੁਸੀਂ ਚੰਡੀਗੜ੍ਹ ਬੈਠ ਕੇ ਜਾਂ ਆਪਣੀਆਂ ਘਰਾਂ ਦੇ ਵਿੱਚ ਬੈਠ ਕੇ ਜਾਂ ਟਵੀਟ ਕਰਕੇ ਜਾਂ ਕੋਠੀਆਂ ਦੇ ਵਿੱਚ ਬੈਠ ਕੇ ਸਿਆਸਤ ਕਰ ਲੋਗੇ। ਜੇ ਲੋਕਾਂ ਦੇ ਦਿਲ ਜਿੱਤਣੇ ਨਾ, ਲੋਕਾਂ ਦੇ ਮਨ ਜਿੱਤਣੇ, ਤੁਹਾਨੂੰ ਲੋਕਾਂ ਦੇ ਵਿੱਚ ਉਤਰਨਾ ਪੈਣਾ, ਲੋਕਾਂ ਵਰਗੇ ਹੋਣਾ ਪੈਣਾ।
ਜੀ ਹੂੰ
ਹੁਣ ਰਹੀ ਗੱਲ ਹੈ ਕਿ ਪੰਜਾਬ ਸਰਕਾਰ ਨੂੰ, ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਨਹੀਂ ਨਹੀਂ ਚੰਗੀ ਲੱਗੀ ਹੋਊਗੀ ਉਹਨਾਂ ਦੀ ਧਾਰਮਿਕ ਯਾਤਰਾ, ਔਰ ਇੱਕ ਪੋਲੀਟੀਕਲ ਸਟੇਟਮੈਂਟ ਹੈ ਨਾ ਸੀਐਮ ਸਾਹਿਬ ਦੀ, ਉਹਨਾਂ ਨੇ ਕਹਿ ਦਿੱਤਾ ਕਿ ਪੰਜਾਬ ਨੂੰ ਬਚਾਉਣ ਦੀ ਜ਼ਰੂਰਤ ਹੈ।
ਹੂੰ ਹੂੰ
ਹੁਣ ਸਵਾਲ ਇਹ ਆ ਕਿ ਸ਼੍ਰੋਮਣੀ ਅਕਾਲੀ ਦਲ ਸੱਤਾ ਤੋਂ ਬਾਹਰ ਹੋ ਚੁੱਕਾ, ਉਹਨਾਂ ਨਾ ਉਹਨਾਂ ਦੀ ਦੋ ਹਜ਼ਾਰ ਸਤਾਰਾਂ ਤੋਂ ਸਰਕਾਰ ਬਣੀ ਹੈ, ਨਾ ਹੁਣ ਬਣੀ ਹੈਗੀ ਆ। ਪਹਿਲਾਂ ਉਹਨਾਂ ਦੇ ਪੰਦਰਾਂ ਐਮਐਲਏ ਚੁਣੇ ਗਏ ਸੀ, ਹੁਣ ਤਿੰਨ ਚੁਣੇ ਗਏ ਨੇ।
ਹੂੰ
ਹੁਣ ਅਕਾਲੀ ਦਲ ਨੂੰ ਲੱਗਦਾ ਕਿ ਸਾਨੂੰ ਆਪਣੇ ਆਪ 'ਚ ਪੋਲੀਟੀਕਲ ਤੌਰ ਤੇ ਜੀਵਿਤ ਰੱਖਣ ਵਾਸਤੇ ਇਹੋ ਜਿਹੇ ਸਾਨੂੰ ਕੰਮ ਕਰਨੇ ਪੈਣਗੇ। ਹੁਣ ਭਗਵੰਤ ਮਾਨ ਸਾਹਿਬ ਕਹਿ ਰਹੇ ਨੇ ਕਿ ਉਲਟਾ ਪੰਜਾਬ ਨੂੰ ਇਹਨਾਂ ਅਕਾਲੀਆਂ ਤੋਂ ਬਚਾਉਣ ਦੀ ਲੋੜ ਆ। ਉਹ ਕਹਿ ਰਹੇ ਨੇ, ਇਲਜ਼ਾਮ ਲਗਾਤੇ ਨੇ ਕਿ ਉਹਨਾਂ ਨੇ ਅਕਾਲੀ ਦਲ ਨੇ ਲੁੱਟਿਆ ਬਹੁਤ।
ਹੂੰ
ਹੁਣ ਸਵਾਲ ਹੈ ਕਿ ਹੁਣ ਅਕਾਲੀ ਦਲ ਨੇ ਲੁੱਟਿਆ ਤੇ ਅਕਾਲੀ ਦਲ ਨੂੰ ਲੋਕਾਂ ਨੇ ਸਜ਼ਾ ਦੇ ਦਿੱਤੀ ਆ, ਜੇ ਕਾਂਗਰਸ ਨੇ ਲੁੱਟਿਆ ਸੀ ਤੇ ਕਾਂਗਰਸ ਪਾਰਟੀ ਨੂੰ ਸਜ਼ਾ ਦੇ ਦਿੱਤੀ ਹੈ। ਹੁਣ ਸਵਾਲ ਹੈ ਕਿ ਤੁਹਾਡੀ ਵਾਰੀ ਹੈ, ਤੁਸੀਂ ਬਾਈ ਮਹੀਨਿਆਂ ਦੀ ਸਰਕਾਰ ਹੋ ਚੁੱਕੀ ਹੈ, ਤੁਹਾਡੇ ਐਮਐਲਏ ਮਾਈਨਿੰਗ ਕਰ ਰਹੇ ਨੇ, ਉਹਨਾਂ ਦੀ ਛਤਰਛਾਇਆ ਮਾਈਨਿੰਗ ਹੋ ਰਹੀ ਹੈ, ਸੁਪਰੀਮ ਹਾਈ ਕੋਰਟ ਤੱਕ ਕੇਸ ਚੱਲ ਰਹੇ ਨੇ, ਕੱਲੇ ਕੱਲੇ ਏਰੀਆ ਦੇ ਵਿੱਚ ਹੈ, ਐਮਐਲਏ ਇੰਨੇ ਅਮੀਰ ਬਣਦੇ ਜਾ ਰਹੇ ਨੇ, ਦਫ਼ਤਰਾਂ ਦੇ ਵਿੱਚ ਕਰਪਸ਼ਨ ਚੱਲ ਰਹੀ ਹੈਗੀ ਆ, ਤੇ ਫਿਰ ਤੇ ਲੁੱਟ ਕੌਣ ਰਿਹਾ ਹੈਗਾ?
ਹੂੰ
ਮਤਲਬ ਪੰਜਾਬ ਦੀ ਕੋਈ ਵੀ ਪਾਰਟੀ ਹੈ ਲੁੱਟ ਰਿਹਾ। ਹੁਣ ਸਵਾਲ ਹੈ ਕਿ ਸੀਐਮ ਸਾਹਿਬ ਸੀਐਮ ਸਾਹਿਬ ਤੇ ਹੱਲੇ ਤੱਕ ਇਲਜ਼ਾਮ ਨਹੀਂ ਲੱਗੇ, ਕਿਉਂਕਿ ਉਹਨਾਂ ਤੇ ਲੱਗਦਾ ਕਿ ਨਿੱਜੀ ਤੌਰ ਤੇ ਉਹਨਾਂ ਦਾ ਦਾਮਨ ਹੱਲੇ ਸਾਫ਼ ਆ, ਲੇਕਿਨ ਬਾਕੀ ਜਿਹੜੇ ਬਹੁਤ ਸਾਰੇ ਐਮਐਲਏ, ਬਹੁਤ ਸਾਰੇ ਜਿਹੜੇ ਹੋਰ ਲੋਕ ਨੇ, ਉਹ ਸਾਰਿਆਂ ਨੂੰ ਪਤਾ ਕੀ ਕੁਝ ਹੋ ਰਿਹਾ ਪੰਜਾਬ ਦੇ ਵਿੱਚ।
ਹੂੰ
ਹੁਣ ਮੁੱਖ ਮੰਤਰੀ ਸਾਹਿਬ ਨੂੰ ਆਪ ਪਤਾ, ਕਿਉਂਕਿ ਉਹਨਾਂ ਨੇ ਆਪ ਕਈ ਮੰਤਰੀ ਤੇ ਐਮਐਲਏ ਟੰਗੇ ਨੇ।
ਹੂੰ
ਇਸ ਕਰਕੇ ਹੁਣ ਪੰਜਾਬ ਨੂੰ ਬਚਾਉਣ ਦੀ ਕਿਰਤ ਲੋੜ ਆ। ਪੰਜਾਬ ਨੇ ਅਕਾਲੀਆਂ ਤੋਂ ਜਾਂ ਕਾਂਗਰਸੀਆਂ ਨੂੰ ਜਿਹੜਾ ਨਾ ਉਹ ਪੰਜਾਬ ਬਚਾ ਲਿਆ ਸੀ। ਅਕਾਲੀਆਂ ਤੋਂ ਅਕਾਲੀਆਂ ਨੂੰ ਨਾ ਦੋ ਹਜ਼ਾਰ ਸਤਾਰਾਂ ਚ ਸੱਤਾ ਦਿੱਤੀ, ਨਾ ਬਾਈ ਚ ਦਿੱਤੀ, ਕਾਂਗਰਸ ਨੂੰ ਸਤਾਰਾਂ ਚ ਦਿੱਤੀ, ਬਾਈ ਚ ਨਹੀਂ ਦਿੱਤੀ, ਸੱਤਾ ਤੁਹਾਨੂੰ ਦਿੱਤੀ ਹੈ। ਹੁਣ ਤੁਸੀਂ ਪੰਜਾਬ ਨੂੰ ਕਿੰਨਾ ਸੇਫ ਰੱਖਦੇ ਹੋ? ਤੁਹਾਡੇ ਬੰਦੇ ਪੰਜਾਬ ਨੂੰ ਲੁੱਟ ਰਹੇ ਕਿ ਨਹੀਂ ਲੁੱਟ ਰਹੇ ਹੈਗੇ? ਇਹ ਸਵਾਲ ਹੈ ਕਿ ਮਾਈਨਿੰਗ ਕਿਉਂ ਹੋ ਰਹੀ ਹੈ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਨਸ਼ਾ ਕਿਉਂ ਵਿਕ ਰਿਹਾ ਹੈ, ਪੰਜਾਬ ਦੇ ਵਿੱਚ ਕੇਬਲ ਤੇ ਕਬਜ਼ੇ ਕਿਉਂ ਹੋ ਰਹੇ ਨੇ? ਉਹ ਸਵਾਲ ਇਹ ਹੈ ਕਿ ਕਿਤੇ ਨਾ ਕਿਤੇ ਤੇ ਹੈ ਹੀ ਹੈ। ਸਵਾਲ ਇਹ ਸਭ ਤੋਂ ਵੱਡੇ ਅਗਲੇ ਕਿ ਉੱਦਾਂ ਦੇ ਜਿੰਨਾ ਜਿਵੇਂ ਪਹਿਲੀਆਂ ਸਰਕਾਰਾਂ ਦੇ ਵਿੱਚ ਮਾਫੀਏ ਚੱਲਦੇ, ਉਹ ਅੱਜ ਵੀ ਚੱਲ ਰਹੇ ਨੇ, ਤੇ ਫਿਰ ਪੰਜਾਬ ਨੂੰ ਲੁੱਟ ਕੌਣ ਰਿਹਾ? ਸਵਾਲ ਹੈ ਕਿ ਜੇ ਅਕਾਲੀਆਂ ਦੇ ਵੇਲੇ ਲੁੱਟ ਸੀ ਉਦੋਂ ਮਾਫੀਆ ਚੱਲਦਾ ਸੀ, ਕਾਂਗਰਸ ਵੇਲੇ ਜੇ ਮਾਫੀਆ, ਤੇ ਮਾਫੀਆ ਤੇ ਅੱਜ ਵੀ ਚੱਲ ਰਿਹਾ ਹੈਗਾ। ਇਸ ਕਰਕੇ ਕਾਂਗਰਸ ਪਾਰਟੀ ਹੋਵੇ ਜਾਂ ਅਕਾਲੀ ਦਲ ਹੋਵੇ, ਉਹਨਾਂ ਨੂੰ ਲੋਕਾਂ ਨੇ ਉਹਨਾਂ ਨੂੰ ਸਜ਼ਾ ਦੇ ਦਿੱਤੀ ਹੈ। ਇਸੇ ਕਰਕੇ ਤੇ ਤੁਹਾਨੂੰ ਜਿਤਾਇਆ। ਤੁਸੀਂ ਕਹਿੰਦੇ ਅਸੀਂ ਆਮ ਆਦਮੀ ਹੋ, ਅਸੀਂ ਆਮ ਘਰਾਂ ਦੇ ਮੁੰਡੇ ਕੁੜੀਆਂ ਮੁੰਡੇ ਆ, ਪਰ ਹੁਣ ਤੁਸੀਂ ਤੇ ਸਾਰੇ ਖਾਸ ਬਣ ਗਏ। ਕਿਸ ਐਮਐਲਏ ਕੋਲ ਸਿਕਿਉਰਿਟੀ ਨੇ? ਹਰ ਐਮਐਲਏ ਕੋਲ ਚੌਦਾਂ ਚੌਦਾਂ ਗਨਮੈਨ ਨੇ, ਮੰਤਰੀਆਂ ਕੋਲ ਤੀਹ ਤੀਹ ਗਨਮੈਨ ਨੇ, ਚੰਡੀਗੜ੍ਹ ਕੋਠੀ 'ਚ ਵੱਖਰੇ ਗਨਮੈਨ ਆ, ਪਿੰਡਾਂ ਦੇ ਵਿੱਚ ਉਹਨਾਂ ਦੇ ਵੱਖਰੇ ਗਨਮੈਨ ਆ, ਘਰ ਵਾਲੀਆਂ ਨੂੰ ਗਨਮੈਨ ਆ, ਘਰ ਘਰ ਵਾਲਿਆਂ ਨੂੰ ਗਨਮੈਨ। ਜਿਵੇਂ ਅੰਮ੍ਰਿਤਸਰ ਐਮਐਲਏ ਦੇ ਇੱਕ ਬਠਿੰਡੇ ਵਾਲੀ ਐਮਐਲਏ ਦੇ ਘਰ ਵਾਲਾ ਉੱਥੇ ਅੰਮ੍ਰਿਤਸਰ ਗਨਮੈਨ ਲਈ ਫਿਰਦਾ। ਇਸ ਕਰਕੇ ਹੁਣ ਪੰਜਾਬ ਨੂੰ ਇਹਨਾਂ ਸਾਰੇ ਲੀਡਰਾਂ ਤੋਂ ਬਚਾਉਣ ਦੀ ਲੋੜ ਹੈਗਾ। ਪੰਜਾਬ ਪੰਜਾਬ ਹੀ ਰਹਿ ਜੇ, ਇੰਨਾ ਹੀ ਆ। ਨਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਲੋੜ, ਨਾ ਪੰਜਾਬ ਨੂੰ ਅਮਰੀਕਾ ਬਣਾਉਣ ਦੀ ਲੋੜ ਆ। ਪੰਜਾਬ ਪੰਜਾਬ ਹੀ ਰਹਿਣ ਦਿੱਤਾ ਜਾਵੇ ਤਾਂ ਭਲਾ ਹੋ ਜੂ ਪੰਜਾਬ ਦਾ। ਹੁਣ ਸਵਾਲ ਹੈ ਕਿ ਹੁਣ ਅਕਾਲੀ ਦਲ, ਕਿਉਂਕਿ ਅਕਾਲੀ ਦਲ ਇੱਕ ਪੇਂਡੂ ਜਮਾਤ ਮੰਨੀ ਜਾਂਦੀ ਹੈ, ਇੱਕ ਪਿੰਡਾਂ ਦੀ ਇੱਕ ਪਾਰਟੀ ਮੰਨੀ ਜਾਂਦੀ ਸੀ, ਕਿਉਂਕਿ ਪਿੰਡਾਂ ਚੋਂ ਨਿਕਲੀ ਹੋਈ ਪਾਰਟੀ ਆਮ ਲੋਕਾਂ ਦੀ ਪਾਰਟੀ ਸੀ ਸ਼੍ਰੋਮਣੀ ਅਕਾਲੀ ਦਲ। ਠੀਕ ਆ ਕਿ ਉਹ ਵਪਾਰੀਆਂ ਦੇ ਹੱਥਾਂ ਵਿੱਚ ਆ ਗਈ, ਰਜਵਾੜਾ ਸ਼ਾਹੀ ਹੱਥਾਂ ਦੇ ਵਿੱਚ ਆ ਗਈ, ਆਮ ਜਿਹੜੇ ਟਕਸਾਲੀ ਉਹ ਹੁਣ ਟਕਸਾਲੀ ਨਹੀਂ ਰਹਿ ਗਏ, ਉਹ ਵੀ ਖਾਸ ਬਣ ਗਏ ਨੇ। ਇਸ ਕਰਕੇ ਸ਼੍ਰੋਮਣੀ ਅਕਾਲੀ ਨੂੰ ਲੱਗਦਾ ਕਿ ਕੋਈ ਨਾ ਕੋਈ ਸਲੋਗਨ ਦੇ ਹੇਠ ਪੰਜਾਬ ਬਚਾਓ ਯਾਤਰਾ ਦੇ ਹੇਠ ਇਹ ਯਾਤਰਾ ਸ਼ੁਰੂ ਕੀਤੀ ਜਾਵੇ, ਕਿਉਂਕਿ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਸੰਦੀਪ ਕੀ ਹੈ ਗੱਲ ਹੈਗੀ ਹੈ ਕਿ ਜਦੋਂ ਬਾਬਰੀ ਮਸਜਿਦ ਢਾਇਆ ਗਿਆ ਉਸ ਤੋਂ ਬਾਅਦ ਕਦੀ ਵੀ ਯੂਪੀ ਦੇ ਵਿੱਚ ਪੁਲਿਸ ਨੇ ਫਲੈਗ ਮਾਰਚ ਨਹੀਂ ਕੀਤਾ ਗਾ। ਗੁਜਰਾਤ ਦੇ ਵਿੱਚ ਗੋਧਰਾ ਕਾਂਡ ਹੋਇਆ, ਕਦੀ ਫਲੈਗ ਮਾਰਚ ਨਹੀਂ ਹੋਇਆ। ਚੁਰਾਸੀ ਦੇ ਵਿੱਚ ਸਿੱਖ ਕੋਹ ਕੋਹ ਕੇ ਮਾਰ ਦਿੱਤੇ ਗਏ, ਸਿੱਖ ਕਤਲੇਆਮ ਹੋਇਆ, ਉਸ ਤੋਂ ਬਾਅਦ ਕਦੀ ਉੱਥੇ ਫਲੈਗ ਮਾਰਚ ਨਹੀਂ। ਤੇ ਸਾਡੇ ਪੰਜਾਬ ਦੇ ਵਿੱਚ ਰੋਜ਼ ਫਲੈਗ ਮਾਰਚ ਹੁੰਦੇ ਨੇ। ਜੇ ਅੰਮ੍ਰਿਤਪਾਲ ਫੜਨਾ ਸੀ ਤਾਂ ਫਲੈਗ ਮਾਰਚ, ਜੇ ਤਲਵੰਡੀ ਸਾਬੋ ਪ੍ਰੋਗਰਾਮ ਸੀ ਤਾਂ ਫਲੈਗ ਮਾਰਚ, ਜੇ ਸਾਕਾ ਨੀਲਾ ਤਾਰਾ ਜਿਹੜੀ ਦੁਖਾਂਤ ਦੀ ਵਰ੍ਹੇਗੰਢ ਮਨਾਈ ਜਾਂਦੀ ਤਾਂ ਫਲੈਗ ਮਾਰਚ ਹੈ। ਤੇ ਅਜਿਹੇ ਮਸਲਿਆਂ ਦੇ ਵਿੱਚ ਕਾਨੂੰਨ ਵਿਵਸਥਾ ਦੇ ਖਤਰੇ 'ਚ ਹੋਈ ਫਿਰ। ਇਸ ਕਰਕੇ ਜੇ ਸਰਕਾਰਾਂ ਫਲੈਗ ਮਾਰਚ ਕੱਢਦੀਆਂ ਤੇ ਅਜਿਹੀ ਸਥਿਤੀ ਦੇ ਵਿੱਚ ਪੰਜਾਬ ਦੀ ਕਿਸਾਨੀ ਬਚਾਉਣ ਦੀ ਲੋੜ ਆ, ਪੰਜਾਬ ਦੀ ਜਵਾਨੀ ਬਚਾਉਣ ਦੀ ਲੋੜ ਆ, ਪੰਜਾਬ ਨੂੰ ਸਰਹੱਦਾਂ ਤੋਂ ਮਹਿਫੂਜ਼ ਰੱਖਣ ਦੀ ਲੋੜ ਆ, ਪੰਜਾਬ ਦੀ ਜਵਾਨੀ ਬਾਹਰ ਨਾ ਜਾਵੇ, ਕਿਸਾਨ ਖੁਦਕੁਸ਼ੀਆਂ ਨਾ ਕਰੇ, ਪੰਜਾਬ ਦੀ ਇੰਡਸਟਰੀ ਬਾਹਰ ਨਾ ਜਾਵੇ, ਉਹ ਸਾਰੀਆਂ ਚੀਜ਼ਾਂ ਤੇ ਉਹ ਪੰਜਾਬ ਬਚਾਉਣ ਦੀ ਗੱਲ ਹੀ ਹੋ ਰਹੀ ਨਾ ਕਿ ਪੰਜਾਬ ਬਚੂਗੀ ਕਿਵੇਂ। ਸਾਡਾ ਕਿਸਾਨ ਖੁਦਕੁਸ਼ੀਆਂ ਕਰ ਰਿਹਾ, ਸਾਡੇ ਜਵਾਨ ਬਾਹਰ ਜਾ ਰਹੇ ਨੇ, ਇੰਡਸਟਰੀ ਬਾਹਰ ਜਾ ਰਹੀ, ਤੇ ਇਹਨੂੰ ਪੰਜਾਬ ਬਚਾਉਣ ਦੀ ਪੰਜਾਬ ਬਚਾਓ ਯਾਤਰਾ ਕਹਿ ਸਕਦੇ ਨਾ। ਇਸ ਕਰਕੇ ਜੇਲ੍ਹਾਂ ਦੇ ਵਿੱਚ ਪਾਰਟੀਆਂ ਹੋ ਰਹੀਆਂ ਨੇ, ਜਨਮ ਦਿਨ ਮਨਾਏ ਜਾ ਰਹੇ ਨੇ, ਨਵਾਂ ਸਾਲ ਮਨਾਇਆ ਜਾ ਰਿਹਾ, ਜੇਲ੍ਹਾਂ ਚ ਵਿੱਚ ਚੋਂ ਹੀ ਐਕਸਟੋਰਸ਼ਨ ਮਨੀ ਦੀਆਂ ਕਾਲਾਂ ਆ ਰਹੀਆਂ ਨੇ, ਤੇ ਫਿਰ ਪੰਜਾਬ ਬਚਾਓ ਹੀ ਹੋਇਆ ਨਾ।
ਹੂੰ
ਹੁਣ ਇਹ ਹੈ ਕਿ ਟਿੱਪਣੀਆਂ ਮੁੱਖ ਮੰਤਰੀ ਭਗਵੰਤ ਮਾਨ ਦੀ ਟਿੱਪਣੀ ਹੈ ਕਿ ਪਤਾ ਨਹੀਂ ਸ਼੍ਰੋਮਣੀ ਅਕਾਲੀ ਦਲ ਨੇ ਸੀਐਮ ਸਾਹਿਬ ਦੇ ਇਹਨਾਂ ਗੱਲਾਂ ਦਾ ਜਵਾਬ ਦਿੱਤਾ ਕਿ ਨਹੀਂ ਦਿੱਤਾ ਹੈਗਾ, ਲੇਕਿਨ ਹਾਲਾਤ ਹੈ ਕਿ ਪੰਜਾਬ ਸਰਕਾਰ ਨੂੰ ਚਾਹੀਦਾ, ਕਿਉਂਕਿ aam aadmi party ਕੋ ਬਾਨਵੇਂ ਐਮਐਲਏ ਨੇ, ਉਹਨਾਂ ਨੂੰ ਚਾਹੀਦਾ ਕਿ ਪੰਜਾਬ ਮਹਿਫੂਜ਼ ਰਵੇ, ਪੰਜਾਬ ਸੇਫ ਰਵੇ, ਕਿਸੇ ਦਾ ਨੁਕਸਾਨ ਹੋਵੇ।
ਜੀ ਹੂੰ
ਅੱਜ ਵੀ ਹੁਸ਼ਿਆਰਪੁਰ ਇੱਕ ਸਰਪੰਚ ਮਾਰਿਆ ਗਿਆ, ਪਰਸੋਂ ਹੋਰ ਇੱਕ ਸਰਪੰਚ ਤੇ ਜਾਨਲੇਵਾ ਹਮਲਾ ਹੋਇਆ ਸੀ।
ਹੂੰ
ਤੇ ਸਾਰੇ ਪੰਜਾਬ ਬਚਾਉਣ ਦੀਆਂ ਗੱਲਾਂ ਹੀ ਨਾ, ਕਿਤੇ ਨਾ ਕਿਤੇ ਇੱਕ ਹੈ ਹੀ ਨਾ, ਪੰਜਾਬ ਦੀ ਇੱਕ ਪੀੜ ਤੇ ਹੈ ਹੀ ਹੈ, ਪੰਜਾਬ 'ਚ ਇੱਕ ਚੀਜ਼ ਤੇ ਹੈ ਹੀ ਹੈ ਨਾ। ਉਹ ਸਾਰੇ ਪਹਿਲੂਆਂ ਨੂੰ ਧਿਆਨ ਵਿੱਚ ਰੱਖਦੇ ਕਿ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ ਹੈਗਾ, ਤੇ ਫਿਰ ਸ਼੍ਰੋਮਣੀ ਅਕਾਲੀ ਦਲ ਲੱਗਾ ਕਿ ਮੁੱਦੇ ਪੰਜਾਬ ਦੀ ਜਨਤਾ ਵਿੱਚ ਲੈ ਕੇ ਜਾਣੇ ਚਾਹੀਦੇ ਨੇ, ਕਿਉਂਕਿ ਹਾਲੇ ਤੱਕ ਇੱਕ ਪਾਸੜ ਹੋ ਰਿਹਾ ਨਾ ਕਿ ਨਾ ਦੇਸ਼ ਦਾ ਮੀਡੀਆ ਨਿਰਪੱਖ ਭੂਮਿਕਾ ਨਿਭਾ ਰਿਹਾ, ਨਾ ਪੰਜਾਬ ਦਾ ਮੀਡੀਆ ਜਿਹੜਾ ਨਿਰਪੱਖ ਭੂਮਿਕਾ ਨਿਭਾ ਰਿਹਾ।
ਹੂੰ ਜੀ, ਤਾਂ ਤੁਸੀਂ ਸਾਡੇ ਨਾਲ ਜੁੜੇ ਹੋ ਜੀ, ਬਹੁਤ ਸ਼ੁਕਰੀਆ। ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਅਸੀਂ ਦੋ ਤਿੰਨ ਇਹਨਾਂ ਮੁੱਦਿਆਂ ਦੇ ਉੱਤੇ ਚਰਚਾ ਕੀਤੀ ਹੈ। ਸਾਨੂੰ ਉਮੀਦ ਹੈ ਕਿ ਕੋਈ ਨਾ ਕੋਈ ਇਸ ਚਰਚਾ ਦੇ ਜ਼ਰੀਏ ਤੁਹਾਡੇ ਤੱਕ ਕੁਝ ਨਾ ਕੁਝ ਗੱਲਾਂ ਜ਼ਰੂਰ ਪਹੁੰਚੀਆਂ ਹੋਣਗੀਆਂ। ਤੁਸੀਂ ਨਿੱਜੀ ਤੌਰ ਦੇ ਉੱਤੇ ਕੀ ਸੋਚਦੇ ਹੋ, ਆਪਣੀ ਆਪਣੀ ਰਾਏ ਸਾਂਝੀ ਕਰ ਸਕਦੇ ਹੋ। ਫਿਲਹਾਲ ਬਣੇ ਰਹੋ।